ਲੋਕ ਸਭਾ ਵਿੱਚ ਓਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਵੱਲੋਂ ਕੇਂਦਰ ਸਰਕਾਰ ਤੇ ਮੋਦੀ ਸਰਕਾਰ ਤੇ ਬਹੁਤ ਵੱਡੇ ਆਰੋਪ ਲਗਾਏ ਗਏ ਨੇ, ਵੋਟ ਚੋਰੀ ਦੇ ਆਰੋਪ ਲਗਾਏ ਗਏ ਨੇ। ਤਾਂ ਅੱਜ ਕਾਂਗਰਸ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਦੱਸਿਆ ਜਾ ਰਿਹਾ ਹੈ ਇਸ ਚੀਜ਼ ਨੂੰ। ਔਰ ਇਸ ਨੂੰ ਲੈ ਕੇ ਲਗਾਤਾਰ ਕਾਂਗਰਸ ਜਿਹੜੀ ਕਿ ਉਹ ਆਕਰੋਸ਼ਿਤ ਹੈ, ਸੜਕਾਂ ਤੇ ਵੀ ਹੈ, ਨਾਲ ਨਾਲ ਪੰਜਾਬ ਪੱਧਰ ਤੇ ਪ੍ਰੈਸ ਕਾਨਫਰੰਸਾਂ ਵੀ ਜਿਹੜੀ ਕਿ ਕੀਤੀਆਂ ਗਈਆਂ ਔਰ ਇਸ ਮੁੱਦੇ ਨੂੰ ਫਿਲਹਾਲ ਛੱਡਣ ਦੇ ਮੂਡ ਵਿੱਚ ਵਿਖਾਈ ਨਹੀਂ ਦੇ ਰਹੀ ਕਾਂਗਰਸ। ਔਰ ਅੱਜ ਤੁਸੀਂ ਦੇਖ ਸਕਦੇ ਹੋ, ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਇੱਥੇ ਪਹੁੰਚੇ ਨੇ, ਸਾਬਕਾ ਮੰਤਰੀ ਸੁਖਵਿੰਦਰ ਸਿੰਘ ਸੁਖ ਸਰਕਾਰੀਆ, ਸਾਬਕਾ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ, ਸਾਬਕਾ ਐਮਐਲਏ ਡਾਕਟਰ ਰਾਜਕੁਮਾਰ ਤੇ ਹੋਰ ਬਹੁਤ ਸਾਰੇ ਕਾਂਗਰਸੀ ਲੀਡਰ ਇੱਥੇ ਪਹੁੰਚੇ ਨੇ। ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਜੇਪੀ ਸਰਕਾਰ ਹਾਏ ਹਾਏ ਦੇ ਨਾਰੇ ਬੁਲੰਦ ਕੀਤੇ ਜਾ ਰਹੇ ਨੇ। ਔਰ ਇਸ ਜੇ ਗੱਲ ਕਰ ਲਈਏ, ਰੋਸ ਪ੍ਰਦਰਸ਼ਨ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਨੇ ਜਿਹੜੇ ਕਿ ਉਹ ਨਾਲ ਆਪਣੀ ਲੀਡਰਸ਼ਿਪ ਦੇ ਨਾਲ ਨਾਲ ਜਿਹੜਾ ਕਿ ਉਹ ਨਾਅਰੇਬਾਜ਼ੀ ਦਾ ਜਵਾਬ ਦਿੰਦੇ ਹੋਏ ਵਿਖਾਈ ਦੇ ਰਹੇ ਨੇ।
ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਵੋਟ ਚੋਰੀ ਦਾ, ਕਾਂਗਰਸ ਪਾਰਟੀ, ਸਾਡੇ ਜਿਹੜੇ ਲੀਡਰ ਨੇ ਰਾਹੁਲ ਗਾਂਧੀ ਜੀ, ਸਾਡੇ ਪ੍ਰਧਾਨ ਖੜਗੇ ਜੀ, ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਸੋ ਜਿਨ੍ਹਾਂ ਨੇ ਆਵਾਜ਼ ਉਠਾਈ ਆ, ਜੋ ਧਾਂਦਲੀ ਹੋ ਰਹੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਵੋਟ ਚੋਰੀ ਦੀ, ਤੁਸੀਂ ਵੇਖਿਆ, ਰੋਜ਼ ਮੀਡੀਆ ਵੇਖਦੇ ਹੋ, ਤੁਸੀਂ ਆਪ ਮੀਡੀਆ ਵਾਲੇ ਹੋ, ਕਿੰਨੀਆਂ ਜਾਲੀ ਵੋਟਾਂ ਜਿਹੜੀਆਂ ਨੇ, ਉਹ ਲਿਸਟਾਂ ਜਿਹੜੀਆਂ ਨੇ, ਲਿਸਟਾਂ ਤੇ ਪ੍ਰੋਵਾਈਡ ਹੀ ਨਹੀਂ ਕਰਾ ਰਹੇ ਇਲੈਕਸ਼ਨ ਕਮਿਸ਼ਨ। ਰੋਜ਼ ਰੌਲਾ ਪੈਂਦਾ, ਪਾਰਲੀਮੈਂਟ 'ਚ ਰੌਲਾ ਪਿਆ। ਸੋ ਲੋਕਤੰਤਰ ਦਾ ਇਹ ਘਾਣ ਆ, ਜੇ ਵੋਟਾਂ ਹੀ ਠੀਕ ਨਹੀਂ ਤੇ ਕਿਸ ਤਰ੍ਹਾਂ ਠੀਕ ਇਲੈਕਸ਼ਨ ਹੋਏਗਾ? ਜੇ ਇਲੈਕਸ਼ਨ ਠੀਕ ਨਹੀਂ ਤੇ ਫਿਰ ਮੈਂ ਸਮਝਦਾ ਸਾਡਾ ਸੰਵਿਧਾਨ ਜਿਹੜਾ ਉਹ ਕਮਜ਼ੋਰ ਹੋਏਗਾ, ਕਿਉਂਕਿ ਰਾਹੁਲ ਗਾਂਧੀ ਜੀ ਨੇ ਅੱਗੇ ਵੀ ਕਿਹਾ, ਅੱਜ ਤੋਂ 2 ਸਾਲ ਪਹਿਲੋਂ ਉਹ ਕਹਿੰਦੇ ਆ ਰਹੇ ਨੇ ਕਿ ਸੰਵਿਧਾਨ ਨੂੰ ਬਚਾਓ। ਸੰਵਿਧਾਨ ਤਾਂ ਹੀ ਬਚੇਗਾ ਜੇ ਇਲੈਕਸ਼ਨ ਕਮਿਸ਼ਨ ਠੀਕ ਢੰਗ ਨਾਲ ਇਲੈਕਸ਼ਨ ਕਰਾਵੇ, ਵੋਟਾਂ ਜਿਹੜੀਆਂ ਗਲਤ ਨੇ ਉਹਨਾਂ ਨੂੰ ਕੱਟਿਆ ਜਾਵੇ। ਇਹ ਧੱਕਾ ਕਰ ਰਹੇ ਨੇ, ਹੁਣ ਇਹਨਾਂ ਦੀ ਪਲਾਨਿੰਗ ਬਿਹਾਰ ਦੀ ਆ। ਸੋ ਜਿਹੜਾ SIR ਜਿਹੜਾ ਸਿਸਟਮ, ਉਹ ਤੁਸੀਂ ਵੇਖੋ, ਮਨ ਮਰਜ਼ੀ ਜਿਹੜੀ ਆ ਉਹ ਹੋਣੀ ਨਹੀਂ ਚਾਹੀਦੀ। ਸੋ ਇਲੈਕਸ਼ਨ ਜਿਹੜੇ ਨੇ ਉਹ ਬਿਲਕੁਲ ਨਿਰੋਲ ਹੋਣੇ ਚਾਹੀਦੇ ਨੇ। ਸੋ ਚੰਗੇ ਤਰੀਕੇ ਨਾਲ ਅੱਗੇ ਵੀ ਇਲੈਕਸ਼ਨ ਹੁੰਦੇ ਰਹੇ ਨੇ, ਅਸੀਂ 75 ਸਾਲਾਂ ਤੋਂ ਜਦੋਂ ਦੇਸ਼ ਆਜ਼ਾਦ ਹੋਇਆ ਇਲੈਕਸ਼ਨ ਵੇਖ ਰਹੇ ਹਾਂ। ਸੋ ਇਲੈਕਸ਼ਨ ਜਿਹੜੇ ਨੇ ਬਿਲਕੁਲ ਠੀਕ ਤਰੀਕੇ ਨਾਲ ਹੋਣੇ ਚਾਹੀਦੇ ਨੇ, ਇਹ ਧਾਂਦਲੀ ਨਹੀਂ ਕੋਈ ਵੀ ਹੋਣੀ ਚਾਹੀਦੀ, ਤਾਂ ਹੀ ਸਾਡਾ ਸੰਵਿਧਾਨ ਬਚੂਗਾ, ਲੋਕਤੰਤਰ ਤਾਂ ਹੀ ਬਚੂਗਾ।
ਵੋਟ ਚੋਰ ਗੱਦੀ ਛੋੜ।
ਹਾਂਜੀ ਲਾਲਾ ਸਾਹਿਬ, ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਰਾਹੁਲ ਗਾਂਧੀ ਜੀ ਦੇ ਆਦੇਸ਼, ਸੋਨੀਆ ਗਾਂਧੀ ਜੀ ਦਾ ਆਦੇਸ਼ ਵੀ ਜਿਹੜਾ ਸਿਸਟਮ ਇਹਨਾਂ ਨੇ ਕੀਤਾ, ਅਡਾਪਟ ਕੀਤਾ ਬੀਜੇਪੀ ਵਾਲਿਆਂ ਨੇ, ਵੋਟ ਚੋਰੀ ਕਰਨ ਦਾ ਇੱਕ ਨਵਾਂ ਤਰੀਕਾ ਲੱਭਿਆ। ਅੱਗੇ ਈਵੀਐਮ ਸੀ, ਹੁਣ ਇਹਨਾਂ ਨੇ ਸਿੱਧੀ ਚੋਰੀ ਕਰਨੀ ਸ਼ੁਰੂ ਕਰਤੀ ਹੈ। ਲੋਕਾਂ ਦਾ ਰਾਈਟ ਟੂ ਵੋਟ ਉਹ ਖੋਇਆ ਜਿਹੜਾ ਸੰਵਿਧਾਨ ਨੇ ਸਾਨੂੰ ਦਿੱਤਾ। ਔਰ ਮੈਂ ਸਮਝਦਾ ਵੀ ਇਹਨਾਂ ਦਾ ਤਰੀਕਾਕਾਰ ਇੰਨਾ ਗਲਤ ਆ, ਉਹ ਇਹ ਸਮਝਦੇ ਹੀ ਪਤਾ ਨਹੀਂ ਲੱਗਣਾ, ਲੇਕਿਨ ਰਾਹੁਲ ਗਾਂਧੀ ਜੀ ਦੀ ਮਿਹਨਤ ਸਦਕਾ ਉਹ ਸਾਰਾ ਨੰਗਾ ਹੋ ਗਿਆ। ਉਹਨਾਂ ਨੇ ਕਲੀਅਰ ਕੱਟ ਵਿਖਾਤਾ ਵੀ ਇੱਕ ਇੱਕ ਜਣੇ ਦੀਆਂ ਚਾਰ ਚਾਰ ਵੋਟਾਂ ਪਈਆਂ ਨੇ। ਇੱਕ ਜਿਹੜੇ ਬੰਦੇ ਜਿਨ੍ਹਾਂ ਨੂੰ ਡਿਕਲੇਅਰ ਕੀਤਾ ਵੀ ਮਰ ਗਏ ਨੇ, ਉਹਨਾਂ ਨੂੰ ਉਹਨਾਂ ਨੇ ਗੱਲਬਾਤ ਕਰਕੇ ਦਿਖਾਤੀ ਵੀ ਆਹ ਵੇਖ ਲਓ ਜਿੰਦਾ ਜਿਉਂਦੇ ਨੇ। ਐਸੀ ਧਾਂਦਲੀ ਹੋਈ ਹੈ ਕਦੀ ਅਜੇ ਤੱਕ ਸੋਚੀ ਨਹੀਂ ਸੀ। ਔਰ ਇਹ ਨਵਾਂ ਤਰੀਕਾ ਬੀਜੇਪੀ ਨੇ ਅਡਾਪਟ ਕੀਤਾ। ਮੈਂ ਸਮਝਦਾ ਵੀ ਸਾਰੇ ਹਿੰਦੁਸਤਾਨ ਨੂੰ ਇਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਇਹਨਾਂ ਦੇ ਖਿਲਾਫ ਡਟ ਕੇ ਵੋਟ ਪਾਉਣੀ ਚਾਹੀਦੀ। ਰਾਹੁਲ ਗਾਂਧੀ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਚਾਹੀਦਾ, ਇਹ ਸਾਡੀ ਸੋਚ ਹੈ।
ਜੀ ਸਰਦਾਰ ਜੀ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕਿਸੇ ਬਾਰੇ?
ਵੋਟ ਜਿਹੜੀ ਚੋਰ, ਜਿਹੜਾ ਐਡਾ ਵੱਡਾ ਡਾਕੂ ਸਾਨੂੰ ਅੱਗੇ ਜਿਹਨੂੰ ਅਸੀਂ ਹਿਟਲਰ ਕਹਿੰਦੇ ਸੀ ਮੋਦੀ, ਉਹ ਅੱਜ ਸਾਬਤ ਹੋ ਗਿਆ। ਰਾਹੁਲ ਗਾਂਧੀ ਜੀ ਨੇ ਸਾਬਤ ਕਰ ਦਿੱਤਾ ਕਿ ਉਹ ਵੋਟ ਚੋਰ ਆ। ਇੱਕ ਕਮਰੇ ਦੇ ਵਿੱਚ 80 ਵੋਟਾਂ ਬਣਾਉਣੀਆਂ ਸਰਾਸਰ ਵੋਟ ਰਾਜ ਦੀ। ਤੇ ਮੈਂ ਕਹਿੰਦਾ ਵਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹਨਾਂ ਦੀ ਸਾਰੀ ਮਿਲੀ ਭੁਗਤ ਆ। ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਸਾਹਮਣੇ ਇਹ ਆਵਾਜ਼ ਉਠਾਈ ਆ। ਇੱਕ ਵੋਟ ਇੱਕ ਨੇਸ਼ਨ ਵਾਲਾ ਵੀ ਜਿਹੜਾ ਇਹ ਚਲਾ ਰਹੇ ਨੇ ਫਾਰਮੂਲਾ, ਉਹ ਵੀ ਸਰਾਸਰ ਗਲਤ ਹੈ। ਅਸੀਂ ਚਾਹੁੰਦੇ ਆ ਵੀ ਜਿਹੜਾ ਇੱਕ ਵੋਟ ਦਾ ਹੱਕ ਹੈ, ਜੋ 80 80 ਕਮਰਿਆਂ, ਇੱਕ ਇੱਕ ਕਮਰੇ ਦੇ ਵਿੱਚ 80 80 ਵੋਟਾਂ, ਬਿਲਕੁਲ ਗਲਤ ਹੈ। ਕਾਂਗਰਸ ਪਾਰਟੀ, ਸਾਡੇ ਅੱਜ ਅਜਨਾਲਾ ਸਾਹਿਬ, ਸਾਡੇ ਮਾਨਯੋਗ ਸਾਡੇ ਪ੍ਰਧਾਨ ਸਾਹਿਬ, ਇਹਨਾਂ ਨੇ ਅੱਜ ਪ੍ਰੋਟੈਸਟ ਕੀਤਾ ਆ, ਅਸੀਂ ਇਹਨਾਂ ਦੇ ਨਾਲ ਆਏ ਆ ਤੇ ਕਾਂਗਰਸ ਪਾਰਟੀ ਹਮੇਸ਼ਾ ਇਸ ਗਲਤ ਨੀਤੀਆਂ ਦਾ ਵਿਰੋਧ ਕਰਦੀ ਰਹੇਗੀ।
ਲੋਕ ਸਭਾ ਵਿੱਚ ਓਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਵੱਲੋਂ ਕੇਂਦਰ ਸਰਕਾਰ ਤੇ Modi ਸਰਕਾਰ ਤੇ ਬਹੁਤ ਵੱਡੇ ਆਰੋਪ ਲਗਾਏ ਗਏ ਨੇ, ਵੋਟ ਚੋਰੀ ਦੇ ਆਰੋਪ ਲਗਾਏ ਗਏ ਨੇ। ਤਾਂ ਅੱਜ ਕਾਂਗਰਸ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਦੱਸਿਆ ਜਾ ਰਿਹਾ ਹੈ ਇਸ ਚੀਜ਼ ਨੂੰ। ਔਰ ਇਸ ਨੂੰ ਲੈ ਕੇ ਲਗਾਤਾਰ ਕਾਂਗਰਸ ਜਿਹੜੀ ਕਿ ਉਹ ਆਕਰੋਸ਼ਿਤ ਹੈ, ਸੜਕਾਂ ਤੇ ਵੀ ਹੈ, ਨਾਲ ਨਾਲ ਪੰਜਾਬ ਪੱਧਰ ਤੇ ਪ੍ਰੈਸ ਕਾਨਫਰੰਸਾਂ ਵੀ ਜਿਹੜੀ ਕਿ ਕੀਤੀਆਂ ਗਈਆਂ ਔਰ ਇਸ ਮੁੱਦੇ ਨੂੰ ਫਿਲਹਾਲ ਛੱਡਣ ਦੇ ਮੂਡ ਵਿੱਚ ਵਿਖਾਈ ਨਹੀਂ ਦੇ ਰਹੀ ਕਾਂਗਰਸ। ਔਰ ਅੱਜ ਤੁਸੀਂ ਦੇਖ ਸਕਦੇ ਹੋ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਇੱਥੇ ਪਹੁੰਚੇ ਨੇ।
ਸਾਬਕਾ ਮੰਤਰੀ ਸੁਖਵਿੰਦਰ ਸਿੰਘ ਸੁਖ ਸਰਕਾਰੀਆ, ਸਾਬਕਾ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ, ਸਾਬਕਾ ਐਮਐਲਏ ਡਾਕਟਰ ਰਾਜਕੁਮਾਰ ਤੇ ਹੋਰ ਬਹੁਤ ਸਾਰੇ ਕਾਂਗਰਸੀ ਲੀਡਰ ਇੱਥੇ ਪਹੁੰਚੇ ਨੇ। ਭਾਜਪਾ ਦੇ ਖਿਲਾਫ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਜੇਪੀ ਸਰਕਾਰ ਹਾਏ ਹਾਏ ਦੇ ਨਾਰੇ ਬੁਲੰਦ ਕੀਤੇ ਜਾ ਰਹੇ ਨੇ। ਔਰ ਇਸ ਜੇ ਗੱਲ ਕਰ ਲਈਏ, ਰੋਸ ਪ੍ਰਦਰਸ਼ਨ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਨੇ ਜਿਹੜੇ ਕਿ ਉਹ ਨਾਲ ਆਪਣੀ ਲੀਡਰਸ਼ਿਪ ਦੇ ਨਾਲ ਨਾਲ ਜਿਹੜਾ ਕਿ ਉਹ ਨਾਅਰੇਬਾਜ਼ੀ ਦਾ ਜਵਾਬ ਦਿੰਦੇ ਹੋਏ ਵਿਖਾਈ ਦੇ ਰਹੇ ਨੇ।
ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਵੋਟ ਚੋਰੀ ਦਾ, ਕਾਂਗਰਸ ਪਾਰਟੀ, ਸਾਡੇ ਜਿਹੜੇ ਲੀਡਰ ਨੇ ਰਾਹੁਲ ਗਾਂਧੀ ਜੀ, ਸਾਡੇ ਪ੍ਰਧਾਨ ਖੜਗੇ ਜੀ, ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਸੋ ਜਿਨ੍ਹਾਂ ਨੇ ਆਵਾਜ਼ ਉਠਾਈ ਆ, ਜੋ ਧਾਂਦਲੀ ਹੋ ਰਹੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਵੋਟ ਚੋਰੀ ਦੀ, ਤੁਸੀਂ ਵੇਖਿਆ ਰੋਜ਼ ਮੀਡੀਆ ਵੇਖਦੇ ਹੋ, ਤੁਸੀਂ ਆਪ ਮੀਡੀਆ ਵਾਲੇ ਹੋ, ਕਿੰਨੀਆਂ ਜਾਲੀ ਵੋਟਾਂ ਜਿਹੜੀਆਂ ਨੇ ਉਹ ਲਿਸਟਾਂ ਜਿਹੜੀਆਂ ਨੇ, ਲਿਸਟਾਂ ਤੇ ਪ੍ਰੋਵਾਈਡ ਹੀ ਨਹੀਂ ਕਰਾ ਰਹੇ ਇਲੈਕਸ਼ਨ ਕਮਿਸ਼ਨ। ਰੋਜ਼ ਰੌਲਾ ਪੈਂਦਾ, ਪਾਰਲੀਮੈਂਟ 'ਚ ਰੌਲਾ ਪਿਆ। ਸੋ ਲੋਕਤੰਤਰ ਦਾ ਇਹ ਕਹਾਣ ਆ, ਜੇ ਵੋਟਾਂ ਹੀ ਠੀਕ ਨਹੀਂ ਤੇ ਕਿਸ ਤਰ੍ਹਾਂ ਠੀਕ ਇਲੈਕਸ਼ਨ ਹੋਏਗਾ? ਜੇ ਇਲੈਕਸ਼ਨ ਠੀਕ ਨਹੀਂ ਤੇ ਫਿਰ ਮੈਂ ਸਮਝਦਾ ਸਾਡਾ ਸੰਵਿਧਾਨ ਜਿਹੜਾ ਉਹ ਕਮਜ਼ੋਰ ਹੋਏਗਾ, ਕਿਉਂਕਿ ਰਾਹੁਲ ਗਾਂਧੀ ਜੀ ਨੇ ਅੱਗੇ ਵੀ ਕਿਹਾ, ਅੱਜ ਤੋਂ 2 ਸਾਲ ਪਹਿਲਾਂ ਉਹ ਕਹਿੰਦੇ ਆ ਰਹੇ ਨੇ ਕਿ ਸੰਵਿਧਾਨ ਨੂੰ ਬਚਾਓ। ਸੰਵਿਧਾਨ ਤਾਂ ਹੀ ਬਚੇਗਾ ਜੇ ਇਲੈਕਸ਼ਨ ਕਮਿਸ਼ਨ ਠੀਕ ਢੰਗ ਨਾਲ ਇਲੈਕਸ਼ਨ ਕਰਾਵੇ, ਵੋਟਾਂ ਜਿਹੜੀਆਂ ਗਲਤ ਨੇ ਉਹਨਾਂ ਨੂੰ ਕੱਟਿਆ ਜਾਵੇ। ਇਹ ਧੱਕਾ ਕਰ ਰਹੇ ਨੇ, ਹੁਣ ਇਹਨਾਂ ਦੀ ਪਲੈਨਿੰਗ ਬਿਹਾਰ ਦੀ ਆ। ਸੋ ਜਿਹੜਾ SIR ਜਿਹੜਾ ਸਿਸਟਮ, ਉਹ ਤੁਸੀਂ ਵੇਖੋ, ਮਨ ਮਰਜ਼ੀ ਜਿਹੜੀ ਆ ਉਹ ਹੋਣੀ ਨਹੀਂ ਚਾਹੀਦੀ। ਸੋ ਇਲੈਕਸ਼ਨ ਜਿਹੜੇ ਨੇ ਉਹ ਬਿਲਕੁਲ ਨਿਰੋਲ ਹੋਣੇ ਚਾਹੀਦੇ ਨੇ। ਸੋ ਚੰਗੇ ਤਰੀਕੇ ਨਾਲ ਅੱਗੇ ਵੀ ਇਲੈਕਸ਼ਨ ਹੁੰਦੇ ਰਹੇ ਨੇ। ਅਸੀਂ 75 ਸਾਲਾਂ ਤੋਂ ਜਦੋਂ ਦੇਸ਼ ਆਜ਼ਾਦ ਹੋਇਆ ਇਲੈਕਸ਼ਨ ਵੇਖ ਰਹੇ ਹਾਂ। ਸੋ ਇਲੈਕਸ਼ਨ ਜਿਹੜੇ ਨੇ ਬਿਲਕੁਲ ਠੀਕ ਤਰੀਕੇ ਨਾਲ ਹੋਣੇ ਚਾਹੀਦੇ ਨੇ। ਇਹ ਧਾਂਦਲੀ ਨਹੀਂ ਕੋਈ ਵੀ ਹੋਣੀ ਚਾਹੀਦੀ, ਤਾਂ ਹੀ ਸਾਡਾ ਸੰਵਿਧਾਨ ਬਚੂਗਾ, ਲੋਕਤੰਤਰ ਤਾਂ ਹੀ ਬਚੂਗਾ।
ਵੋਟ ਚੋਰ ਗੱਦੀ ਛੋੜ।
ਰਾਹੁਲ ਗਾਂਧੀ ਜੀ ਦੇ ਆਦੇਸ਼, ਸੋਨੀਆ ਗਾਂਧੀ ਜੀ ਦਾ ਆਦੇਸ਼ ਵੀ ਜਿਹੜਾ ਸਿਸਟਮ ਇਹਨਾਂ ਨੇ ਕੀਤਾ, ਅਡਾਪਟ ਕੀਤਾ ਬੀਜੇਪੀ ਵਾਲਿਆਂ ਨੇ, ਵੋਟ ਚੋਰੀ ਕਰਨ ਦਾ ਇੱਕ ਨਵਾਂ ਤਰੀਕਾ ਲੱਭਿਆ। ਅੱਗੇ EVM ਸੀ, ਹੁਣ ਇਹਨਾਂ ਨੇ ਸਿੱਧੀ ਚੋਰੀ ਕਰਨੀ ਸ਼ੁਰੂ ਕਰਤੀ ਹੈ। ਲੋਕਾਂ ਦਾ ਰਾਈਟ ਟੂ ਵੋਟ ਉਹ ਖੋਇਆ ਜਿਹੜਾ ਸੰਵਿਧਾਨ ਨੇ ਸਾਨੂੰ ਦਿੱਤਾ। ਔਰ ਮੈਂ ਸਮਝਦਾ ਵੀ ਇਹਨਾਂ ਦਾ ਤਰੀਕਾਕਾਰ ਇੰਨਾ ਗਲਤ ਆ, ਉਹ ਇਹ ਸਮਝਦਾ ਹੀ ਪਤਾ ਨਹੀਂ ਲੱਗਣਾ, ਲੇਕਿਨ ਰਾਹੁਲ ਗਾਂਧੀ ਜੀ ਦੀ ਮਿਹਨਤ ਸਦਕਾ ਉਹ ਸਾਰਾ ਨੰਗਾ ਹੋ ਗਿਆ। ਉਹਨਾਂ ਨੇ ਕਲੀਅਰ ਕੱਟ ਵਿਖਾਤਾ ਵੀ ਇੱਕ ਇੱਕ ਜਾਣੇ ਦੀਆਂ ਚਾਰ ਚਾਰ ਵੋਟਾਂ ਪਈਆਂ ਨੇ।
ਇੱਕ ਜਿਹੜੇ ਬੰਦੇ ਜਿਨ੍ਹਾਂ ਨੂੰ ਡਿਕਲੇਅਰ ਕੀਤਾ ਵੀ ਮਰ ਗਏ ਨੇ, ਉਹਨਾਂ ਨੂੰ ਉਹਨਾਂ ਨੇ ਗੱਲਬਾਤ ਕਰਕੇ ਦਿਖਾਤੀ ਵੀ ਆਹ ਵੇਖ ਲਓ, ਜਿੰਦਾ ਜਿਉਂਦੇ ਨੇ। ਐਸੀ ਧਾਂਦਲੀ ਹੋਈ ਹੈ ਕਦੀ ਅਜੇ ਤੱਕ ਸੋਚੀ ਨਹੀਂ ਸੀ ਔਰ ਇਹ ਨਵਾਂ ਤਰੀਕਾ ਬੀਜੇਪੀ ਨੇ ਅਡਾਪਟ ਕੀਤਾ। ਮੈਂ ਸਮਝਦਾ ਵੀ ਸਾਰੇ ਹਿੰਦੁਸਤਾਨ ਨੂੰ ਇਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਇਹਨਾਂ ਦੇ ਖਿਲਾਫ ਡਟ ਕੇ ਵੋਟ ਪਾਉਣੀ ਚਾਹੀਦੀ। ਰਾਹੁਲ ਗਾਂਧੀ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਚਾਹੀਦਾ, ਇਹ ਸਾਡੀ ਸੋਚ ਹੈ।
ਜੀ ਸਰਦਾਰ ਜੀ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕਿਸ ਬਾਰੇ?
ਵੋਟ ਜਿਹੜੀ ਚੋਰ, ਜਿਹੜਾ ਐਡਾ ਵੱਡਾ ਡਾਕੂ ਸਾਨੂੰ ਅੱਗੇ ਜਿਹਨੂੰ ਅਸੀਂ ਹਿਟਲਰ ਕਹਿੰਦੇ ਸੀ ਮੋਦੀ, ਉਹ ਅੱਜ ਸਾਬਤ ਹੋ ਗਿਆ। ਰਾਹੁਲ ਗਾਂਧੀ ਜੀ ਨੇ ਸਾਬਤ ਕਰ ਦਿੱਤਾ ਕਿ ਉਹ ਵੋਟ ਚੋਰ ਆ। ਇੱਕ ਕਮਰੇ ਦੇ ਵਿੱਚ 80 ਵੋਟਾਂ ਬਣਾਉਣੀਆਂ ਸਰਾਸਰ ਵੋਟ ਰਾਜ ਦੀ ਤੇ ਮੈਂ ਕਹਿੰਦਾ ਵਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹਨਾਂ ਦੀ ਸਾਰੀ ਮਿਲੀ ਭੁਗਤ ਆ। ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਸਾਹਮਣੇ ਇਹ ਆਵਾਜ਼ ਉਠਾਈ ਆ। ਇੱਕ ਵੋਟ ਇੱਕ ਨੇਸ਼ਨ ਵਾਲਾ ਵੀ ਜਿਹੜਾ ਇਹ ਚਲਾ ਰਹੇ ਨੇ ਫਾਰਮੂਲਾ, ਉਹ ਵੀ ਸਰਾਸਰ ਗਲਤ ਹੈ। ਅਸੀਂ ਚਾਹੁੰਦੇ ਆ ਵੀ ਜਿਹੜਾ ਇੱਕ ਵੋਟ ਦਾ ਹੱਕ ਹੈ, ਜੋ 80 80 ਕਮਰਿਆਂ, ਇੱਕ ਇੱਕ ਕਮਰੇ ਦੇ ਵਿੱਚ 80 80 ਵੋਟਾਂ, ਉਹ ਬਿਲਕੁਲ ਗਲਤ ਹੈ। ਕਾਂਗਰਸ ਪਾਰਟੀ, ਸਾਡੇ ਅੱਜ ਅਜਨਾਲਾ ਸਾਹਿਬ, ਸਾਡੇ ਮਾਨਯੋਗ ਸਾਡੇ ਪ੍ਰਧਾਨ ਸਾਹਿਬ, ਇਹਨਾਂ ਨੇ ਅੱਜ ਪ੍ਰੋਟੈਸਟ ਕੀਤਾ ਆ, ਅਸੀਂ ਇਹਨਾਂ ਦੇ ਨਾਲ ਆਏ ਆ ਤੇ ਕਾਂਗਰਸ ਪਾਰਟੀ ਹਮੇਸ਼ਾ ਇਸ ਗਲਤ ਨੀਤੀਆਂ ਦਾ ਵਿਰੋਧ ਕਰਦੀ ਰਹੇਗੀ।